ਪਟਿਆਲਾ ਦੇ ਨਾਬਾ ਰੋਡ ਭਾਖੜਾ ਦੇ ਵਿੱਚ ਤਕਰੀਬਨ 65 ਸਾਲ ਦੇ ਬਜ਼ੁਰਗ ਵਿਅਕਤੀ ਨੇ ਛਾਲ ਮਾਰ ਦਿੱਤੀ। ਮੌਕੇ ਤੇ ਖੜੇ ਗੋਤਾਖੋਰਾਂ ਨੇ ਉਸ ਬਜ਼ੁਰਗ ਵਿਅਕਤੀ ਨੂੰ ਬਾਹਰ ਕੱਢਿਆ। ਤਾਂ ਦੇਖਿਆ ਕਿ ਉਸ ਦੀ ਮੌਤ ਹੋ ਚੁੱਕੀ ਸੀ। ਤਾਂ ਦੇਖਿਆ ਕਿ ਉਸ ਦੀ ਮੌਤ ਹੋ ਚੁੱਕੀ ਸੀ। ਗੋਤਾਖੋਰ ਸ਼ੰਕਰ ਪਰਤਵਾਜ ਨੇ মিডিਆ ਨਾਲ ਗੱਲ ਕਰਦੇ ਹੋਏ ਇਸ ਦੀ ਜਾਣਕਾਰੀ ਦਿੱਤੀ। ਕੀ ਕਿਹਾ ਤੁਸੀਂ ਵੀ ਸੁਣੋ। ਉਹ ਤੇ ਆਪਣੀ ਜਿਹੜੀ ਥੋੜੀ ਹੈਗੀ ਐ ਐਨਜੀਓ ਮੋਦਸੋ ਮੇਰਾ ਨਾਮ ਸ਼ੰਕਰ ਭਾਰਤਵਾਦੀ ਜੀ ਭੋਲੇ ਸ਼ੰਕਰ ਡਾਈਵਿੰਗ ਕਲੱਬ ਗੋਤਾਖੋਰ ਟੀਮ ਪਟਿਆਲਾ ਪੰਜਾਬ ਤਾਂ ਇਸ ਵਕਤ ਅੱਪਾ ਖੜੇ ਆ ਨਾਬਾ ਰੋਡ ਪਾ ਖੜਾ ਨਹਿਰ ਹੈ ਤਾਂ ਇੱਥੇ ਗੋਤਾਖੋਰ ਜਿਹੜੇ ਨੇ ਰੋਜ਼ ਆਪਣਾ ਕੰਮ ਕਰਦੇ ਨੇ ਗੋਤਾਖੋਰੋ ਜਿਹੜੇ ਛੋਟੇ ਨੂੰ ਟ੍ਰੇਨਿੰਗ ਦਿੰਦੇ ਨੇ ਔਰ ਕੋਈ ਰਾਂਗਾ ਸਿੱਕਾ ਲੋਹਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ ਸੋ ਇੱਥੇ ਇੱਕ ਵਿਅਕਤੀ ਜਿਨੇ ਵਾਈਟ ਕਲਰ ਦਾ ਪਜਾਮਾ ਕੁਰਤਾ ਪਾਇਆ ਹੋਇਆ ਸੀਗਾ ਲਗਭਗ ਉਮਰ ਹੋਈ ਕਿ 60 ਤੋਂ 65 ਸਾਲ ਦੀ ਉਮਰ ਹੋਈਗੀ ਤਾਂ ਇੱਥੇ ਘੁੰਮ ਰਿਆ ਸੀਗਾ ਸੋ ਗੋਤਾਖੋਰਾਂ ਨੇ ਉਹਨੂੰ ਕਈ ਵਾਰੀ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ ਹੈਂ ਕੀ ਬਾਟ ਕਰ ਰਿਹਾ ਹੈਂ ਤਾਂ ਉਹ ਪੌੜੀਆਂ ਤੇ ਇੱਥੇ ਜਿਹੜੇ ਥੈਲੇ ਲੱਗੇ ਹੋਇਆ ਕੱਟਿਆ ਉਹ ਤਾਂ ਉਹ ਬੈਠਾ ਸੀ ਪਰ ਗੋਤਾਖੋਰਾਂ ਨੇ ਇਹਨੂੰ ਕਹਿੰਦਾ ਵਾਪਸ ਜਾਇਤੋਂ ਇੱਥੋਂ ਭੇਜਦਾ ਸੀ ਕਿ ਜਿਵੇਂ ਗੋਤਾਖੋਰ ਇੱਥੋਂ ਗਏ ਨੇ ਕੁਝ ਗੋਤਾਖੋਰ ਚਲੇ ਗਏ ਜਿਹੜੇ ਟ੍ਰੇਨ ਦੇ ਰਹੇ ਸੀ ਤੇ ਕੁਝ ਗੋਤਾਖੋਰ ਜਿਹੜੇ ਰੁਕ ਗਏ ਨੇ ਤਾ ਲਗਭਗ ਅੱਧਾ ਕਿਲੋਮੀਟਰ ਦੂਰ ਜਿਹੜੀ ਪੌੜੀਆਂ ਨੇ ਉੱਥੋਂ ਅੱਧਾ ਕਿਲੋਮੀਟਰ ਦੂਰ ਆ ਕੇ ਵਿਅਕਤੀ ਨੇ ਪਾਖੜਾ ਨਹਿਰ 'ਚ ਜੰਪ ਕਰਤੀ ਜਿਸ ਨੂੰ ਦੇਰੀ ਨਾ ਕਰਦੇ ਗੋਤਾਖੋਰ ਓਮ ਪ੍ਰਕਾਸ਼ ਤੇ ਨਹਿਮਨ ਦੋਨੋਂ ਜਿਹੜੇ ਪਾਖੜਾ ਨਹਿਰ 'ਚ ਜੰਪ ਕਰਿਆ ਜੰਪ ਕਰਕੇ ਉਸ ਨੂੰ ਜਦੋਂ ਬਾਹਰ ਕੱਢਣ ਲੱਗੇ ਉਹ ਵਿਅਕਤੀ ਥੱਲੇ ਬੈਠਣ ਲੱਗ ਗਿਆ ਪਰ ਥੱਲੇ ਤੋਂ ਗੋਤਾਖੋਰਾਂ ਨੇ ਉੱਪਰ ਉਹਨੂੰ ਚੱਕਿਆ ਤਾਂ ਲਗਭਗ ਮਤਲਬ ਨਹਿਰ ਦੇ ਵਿੱਚ ਹੀ ਸਾਡੇ ਸਾਹਮਣੇ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਸੀ ਪਰ ਜਦੋਂ ਉਹਨੂੰ ਬਾਹਰ ਕੱਢਿਆ ਬਾਰ ਕੱਢਣ ਤੋਂ ਬਾਅਦ ਜਦੋਂ ਉਹਨੂੰ ਚੈੱਕ ਰਿਆ ਤੇ ਜੋ ਸਾਨੂੰ ਥੋੜਾ ਬਹੁਤ ਟ੍ਰੇਨਿੰਗ ਦਿੱਤੀ ਗਈ ਉਸ ਹਿਸਾਬ ਨਾਲ ਅਸੀਂ ਜਨੂ ਨੂੰ ਕਰਿਆ ਪਰ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਕਿਉਂਕਿ ਪਾਣੀ ਦਾ ਬਹੁਤ ਤੇਜ਼ ਹੈ ਔਰ ਇਹ ਪਾਣੀ ਜਿਹੜਾ ਹੈਗਾ ਠੰਡਾ ਬਹੁਤ ਹੈ ਇਸ ਕਰਕੇ ਉਸ ਵਿਅਕਤੀ ਦੀ ਡੈਥ ਹੋ ਗਈ ਹੈ ਸ਼ੰਕਰ ਜੀ ਹੁਲੀਆ ਦੇਖ ਕੇ ਕੀ ਲੱਗਦਾ ਹੈ ਬੰਦੇ ਦਾ ਕਿੰਨੀ ਕੋਮਰ ਹੋ ਸਕਦੀ ਹੈ ਤੇ ਕਿਸ ਤਰ੍ਹਾਂ ਦੇ ਪਰਿਵਾਰ ਚੋਂ ਇਹ ਹੋ ਸਕਦਾ ਜੀ ਇਹਦੀ ਉਮਰ ਸਾਡੇ ਹਿਸਾਬ ਨਾਲ 65 ਤੋਂ 70 ਸਾਲ ਦੀ ਉਮਰ ਹੋ ਸਕਦੀ ਹੈ ਜਿਹਨੇ ਵਾਈਟ ਕਲਰ ਦਾ ਪਜਾਮਾ ਕੁੜਤਾ ਪਾ ਰੱਖਿਆ ਦੋ ਘੜੇ ਸਟੀਲ ਵਾਲੇ ਇੱਕ ਖੰਭਣੀ ਬੰਦੀ ਹੋਈ ਆ ਔਰ ਇੱਕ ਜਿਹੜਾ ਜਿਹੜੇ ਸਿਰ ਦੇ ਵਾਲ ਨੇ ਉਹ ਗੰਜਾ ਹੈਗਾ ਹਲਕਲ ਕੀ ਵਾਈਟ ਦਾੜੀ ਹੈ ਇਸ ਬੰਦੇ ਦੀ ਜਿਹਨੂੰ ਹੁਣ ਅਸੀਂ ਇੱਥੋਂ ਕੱਢ ਕੇ ਆਪਣੀ ਨੀਜੀ ਐਂਬੂਲੈਂਸ ਬੁਲਾਈ ਹੈ 72 ਘੰਟੇ ਲਈ ਰਜਿੰਦਰਾ ਸਿਵਲ ਹਸਪੀਟਲ ਵਿੱਚ ਰਖਾਇਆ ਗਿਆ ਔਰ ਅੱਡ ਅੱਡ ਗਰੁੱਪਾਂ ਦੇ ਵਿੱਚ ਦੀ ਫੋਟੋ ਸ਼ੇਅਰ ਕਰੀ ਜਾਏਗੀ ਜਿਹੜੇ ਇੱਥੇ ਨੇੜੇ-ਤੇੜੇ ਲੋਕ ਨੇ ਉਹਨਾਂ ਨੂੰ ਵੀ ਦਿਖਾਇਆ ਜਾਏਗਾ ਕਿਸੇ ਨਾ ਕਿਸੇ ਅਖਬਾਰ 'ਚ ਬਿਲਵਾਇਆ ਜਾਏਗਾ ਵੀ ਦੀ ਪਛਾਣ ਹੋ ਸਕੇ ਕਿਦਾਂ ਲੱਗਦਾ ਤੁਸੀਂ ਕਿਹਾ ਕਿ ਤੁਸੀਂ ਸਵੇਰੇ ਇਸ ਬੰਦੇ ਨੂੰ ਵਾਪਸ ਭੇਜਤਾ ਸੀਗਾ ਇੱਥੋਂ ਦੀ ਹਨਾ ਤੇ ਮਤਲਬ ਸਵੇਰ ਤੋਂ ਹੀ ਉਹਰੇ ਘੁੰਮ ਰਿਆ ਸੀਗਾ ਇਹ ਬੰਦਾ ਲਗਭਗ 10-11 ਵਜੇ ਗੋਤਾਖੋਰ ਆਂਦੇ ਨੇ ਔਰ ਰੋਜ਼ਾਨਾ ਆਪਣਾ ਸਰਚ ਕਰਦੇ ਨੇ ਤਾਂ ਉਸ ਦੌਰਾਨ ਇਹ ਵਿਅਕਤੀ ਸਾਨੂੰ ਗਲਤ ਲੱਗਿਆ ਗਲਤ ਮਤਲਬ ਇਹ ਜਿਹੜਾ ਥੈਲਿਆਂ ਦੇ ਉੱਪਰ ਬੈਠੇ ਇੱਕ ਪੌੜੀਆਂ ਤੇ ਕੋਈ ਪੂਜਾ ਕਰਨਾ ਅੱਡ ਗੱਲ ਹੈ ਪਰ ਕੁਝ ਲੋਕ ਥੈਲਿਆਂ ਤੇ ਵੀ ਪੂਜਾ ਕਰਦੇ ਨੇ ਪਰ ਜਦੋਂ ਇਹਨੇ ਕਾਫੀ ਸਮਾਂ ਹੋ ਗਿਆ ਇਹਨੂੰ ਦੇਖਦੇ ਹੋਏ ਤਾਂ ਗੋਤਾਖੋਰਾਂ ਨੇ ਧੱਕੋਸ਼ਨ ਕੀਤਾ ਕਿ ਤੂੰ ਕੌਣਾ ਕਿੱਥੇ ਦਾ ਜਿਹੜਾ ਇਹ ਵਿਅਕਤੀ ਕੁਝ ਬੋਲਿਆ ਨਹੀਂ ਨਾ ਕਿਸੇ ਪ੍ਰਕਾਰ ਦਾ ਸਹੀ ਜਵਾਬ ਦੇ ਚੁੱਕਿਆ ਪਰ ਇਸ ਨੂੰ ਇੱਥੋਂ ਭੇਜ ਦਿੱਤਾ ਗਿਆ ਜਿਹੜਾ ਇਹ ਸਾਡੇ ਕੋਲੋਂ ਟੱਲ ਗਿਆ ਤਲਨ ਤੋਂ ਬਾਅਦ 2-3 ਘੰਟੇ ਬਾਅਦ ਉੱਥੋਂ ਪੌੜੀਆਂ ਤੋਂ ਆਊਟ ਏਰੀਆ ਚ ਆ ਕੇ ਇਸਨੇ ਜੰਪ ਕਰਿਆ ਔਰ ਫਿਰ ਵੀ ਚਲੋ ਗੋਤਾਖੋਰਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕਰੀ ਹੈ ਪਰ ਸਾਡੇ ਕੋਲ ਨਾ ਪੂਰਾ ਸਮਾਨ ਨਹੀਂ ਹੈਗਾ ਜਿਵੇਂ ਨਾਲ ਦੀ ਨਾਲ ਹੀ ਬੰਦੇ ਨੂੰ ਆਕਸੀਜਨ ਦਿੱਤਾ ਜਾਵੇ ਜਾਂ ਨਾਲ ਦੀ ਨਾਲ ਕੋਈ ਮੈਡੀਸਨ ਜਾਂ ਕਿਸੇ ਪ੍ਰਕਾਰ ਦਾ ਕੋਈ ਟ੍ਰੀਟਮੈਂਟ ਕਰਾ ਜੇ ਉਸ ਤਰ੍ਹਾਂ ਦਾ ਕੋਈ ਸਾਡੇ ਕੋਲ ਟ੍ਰੀਟਮੈਂਟ ਨਹੀਂ ਹੈਗਾ ਕਿਸੇ ਪ੍ਰਕਾਰ ਦਾ ਤਾਂ ਉਹ ਚਲੋ ਫਿਰ ਵੀ ਅਸੀਂ ਜਿੰਨਾ ਕਿ ਸਾਨੂੰ ਟ੍ਰੇਨਿੰਗ ਹੈ ਉਸ ਹਿਸਾਬ ਨਾਲ ਸੀ ਚੈੱਕ ਕਰਦੇ ਵਕਤ ਨੂੰ ਪਰ ਇਹ ਸਾਡਾ ਪਹਿਲਾ 1 2 ਹਾਸੇ ਹੋਏ ਨੇ ਨਹੀਂ ਤਾਂ ਇੱਥੇ ਲਗਭਗ ਲੋਕ ਜੀਵੀਤੀ ਅਸੀਂ ਬਚਾ ਕੇ ਭੇਜਦੇ ਆ ਜਾਂ ਜੀਵੀਤੀ ਅਸੀਂ ਹਸਪੀਟਲ ਲੈ ਜਾਂਦੇ ਆ ਉੱਥੇ ਬੰਦਾ ਠੀਕ ਹੋ ਜਾਂਦਾ ਪਰ ਇਹ ਮਹਿਸੂਸ ਤਾਂ ਹੋਇਆ ਹੋਏਗਾ ਨਾ ਕਿ ਬਚਾ ਨਹੀਂ ਪਾਏ ਜੀ ਮਹਿਸੂਸ ਤਾਂ ਹੋ ਰਿਹਾ ਪਰ ਆਏ ਐ ਵੀ ਦੇਖੋ ਇੱਕ ਬੰਦਾ ਤੁਹਾਡੇ ਤੋਂ ਅੱਧਾ ਕਿਲੋਮੀਟਰ ਕਿਲੋਮੀਟਰ ਦੂਰ ਜਾ ਕੇ ਕੁਝ ਕਰ ਲਵੇ ਤਾਂ ਉਹ ਗੋਤਾਖੋਰ ਦੂਰ ਖੜੇ ਨੇ ਫਿਰ ਵੀ ਮਤਲਬ ਇਹਨੂੰ ਫਿਰ ਵੀ ਜੇ ਤਾਂ ਦੇਖੋ ਡੈਥ ਹੋ ਜਾਂਦੀ ਜਾਂ ਪਾਣੀ ਦੇ ਵਿੱਚ ਰੁੜ ਜਾਂਦਾ ਫਿਰ ਇਹ ਬਹੁਤ ਦੂਰ ਮਿਲਣਾ ਸੀਗਾ ਔਰ ਇੱਥੇ ਪਟਿਆਲੇ 'ਚ ਨਹੀਂ ਮਿਲਣਾ ਸੀ ਲਗਭਗ ਇੱਥੋਂ 70 80 ਕਿਲੋਮੀਟਰ 100 ਕਿਲੋਮੀਟਰ 200 ਕਿਲੋਮੀਟਰ ਦੂਰ ਮਿਲਣਾ ਸੀ ਚਲੋ ਫਿਰ ਵੀ ਬੰਦੇ ਤੇ ਅਸੀਂ ਕੋਸ਼ਿਸ਼ ਕਰੀ ਵੀ ਜੀਵਿਤ ਪਰੇ ਬਚ ਨਹੀਂ ਪਾਇਆ ਔਰ ਇਹਦੀ ਡੈਲੀ ਡੈਡ ਬੋਡੀ ਹੀ ਸਾਨੂੰ ਮਿਲ ਗਈ ਜੇਬ 'ਚੋਂ ਕੀ ਕੁਝ ਮਿਲਿਆ ਜੇਬ 'ਚੋਂ ਇੱਕ ਚਾਬੀ ਮਿਲੀ ਜੇ ਤੇ 110 ਰੁਪਏ ਨੇ ਇੱਕ 10 ਦਾ ਨੋਟ ਹੈ ਇੱਕ 100 ਦਾ ਨੋਟ ਹੈ ਕੀ ਲੱਗਦਾ ਲੇਬਰ ਹੈ ਨੇਵਰ ਟਾਈਮ ਆਇਆ ਉਰੇ ਪਾਕੜਾ ਲੈਣ ਤੇ ਸਵੇਰੇ ਇਸ ਤਰ੍ਹਾਂ ਦਾ ਪਤਾ ਲੱਗਿਆ ਕੁਝ ਨਹੀਂ ਐਂ ਇਦਾਂ ਦਾ ਕੋਈ ਪਤਾ ਨਹੀਂ ਲੱਗਿਆ ਤੇ ਇਹ ਮੇਰੇ ਸਾਹਮਣੇ ਇੱਥੇ ਮੁੰਡੇ ਕਹਿ ਰਹੇ ਨੇ ਵੀ ਜਦੋਂ ਅਸੀਂ ਭੇਜਿਆ ਗਿਆ ਤੇ ਰੌਣੀਵਾਲ ਗਿਆ ਸੀਗਾ ਹੋ ਸਕਦਾ ਉੱਥੇ ਸ਼ਰਾਬ ਦਾ ਠੇਕਾ ਸ਼ਰਾਬ ਪੀ ਕੇ ਨਾ ਇਸਨੇ ਕਿਉਂਕਿ ਦਲੇਰੀ ਨਹੀਂ ਪੈਂਦੀ ਆਮ ਬੰਦੇ ਨੂੰ ਛਾਲ ਕਿਉਂਕਿ ਜਿਹੜੀ ਮੈਂ ਗੱਲ ਕਰਾ ਨਾ ਵੀ 2-3 ਘੰਟੇ ਇੱਥੇ ਬੈਠਿਆ ਰਿਹਾ ਤਾਂ ਉਹ ਦਲੇਰੀ ਨਹੀਂ ਪੈ ਰਹੀ ਸੀ ਉਸ ਤੋਂ ਨਾਮ ਪਤਾ ਨਹੀਂ ਦੱਸੋ ਜੀ ਨਹੀਂ ਨਾਮ ਪਤਾ ਬੋਲੇ ਨਹੀਂ ਕੁਛ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਤਾਂ ਇਹ ਨਿਪਾਖੜਾ ਨਰਚੀ ਮਿਲਦਾ ਹਾਂ ਪੋਜੀਸ਼ਨ ਦੱਸ ਮਾਟਰ ਟਾਂਚੋਂ ਮਾਟਰ ਟਾਂਚੋਂ ਕਿ